ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਵੀਡੀਓ ਹੈ ਜੀ ਨੈਕਸਟ ਡੇ ਦੀ। ਅਸੀਂ ਰਾਤ ਲੇਟ ਪਹੁੰਚੇ ਸੀ, ਫਿਰ kullu ਆ ਕੇ ਅਸੀਂ ਰੂਮ ਲੈ ਲਿਆ ਸੀ ਇੱਥੇ ਧਰਮਸ਼ਾਲਾ ਦੇ ਵਿੱਚ। ਤੇ ਫਿਰ ਅਗਲੇ ਦਿਨ ਅਸੀਂ ਸਵੇਰ ਜਲਦੀ ਉੱਠ ਗਏ ਸੀ। ਹਜੇ ਅਸੀਂ ਉੱਠ ਕੇ ਬਾਹਰ ਹੀ ਖੜ੍ਹੇ ਸੀ ਤਾਂ ਦੇਖਿਆ ਪ੍ਰੀਤ ਪਹਿਲਾਂ ਹੀ ਥੱਲੇ ਬੈਠੇ ਸੀ ਤੇ ਉਹ ਚਾਹ ਪੀ ਰਹੇ ਸੀ। ਸਾਨੂੰ ਵੀ ਆਵਾਜ਼ਾਂ ਲਗਾ ਰਹੇ ਸੀ ਵੀ ਆ ਜਾਓ ਥੱਲੇ, ਆ ਕੇ ਚਾਹ ਪੀ ਲਓ ਆਪਣਾ। ਐਵੇਂ ਸੀ ਵੀ ਚਲੋ ਚਾਹ ਪਾਣੀ ਪੀ ਕੇ ਆਪਣਾ ਛੇਤੀ ਛੇਤੀ ਰੈਡੀ ਹੋ ਜਾਂਗੇ ਤੇ ਫਿਰ ਨਾਸ਼ਤਾ ਵਗੈਰਾ ਕਰਾਂਗੇ ਤੇ ਫਿਰ ਆਪਾਂ ਅੱਗੇ ਮਨਾਲੀ ਲਈ ਚੱਲਾਂਗੇ। ਬੱਚੇ ਤਕਰੀਬਨ ਹਜੇ ਸੁੱਤੇ ਹੀ ਪਏ ਸੀ, ਉਹਨਾਂ ਨੂੰ ਉਠਾਇਆ ਨਹੀਂ ਸੀ। ਤੇ ਦੇਖੋ ਜੀ, ਵਿਊ ਬਹੁਤ ਸੋਹਣਾ ਗਾ ਇੱਥੋਂ, ਮਤਲਬ ਨਾ ਜਿਹੜਾ ਵਿਊ ਹੈ ਬਹੁਤ ਜ਼ਿਆਦਾ ਵਧੀਆ ਲੱਗ ਰਿਹਾ ਸੀ। ਸੁਬਾਹ ਸੁਬਾਹ ਦੇ ਟਾਈਮ ਇੱਥੇ ਠੰਡ ਵੀ ਲੱਗ ਰਹੀ ਸੀ, ਪਰ ਬਾਅਦ ਵਿੱਚ ਇੱਥੇ ਧੁੱਪ ਨਿਕਲ ਗਈ ਸੀ ਬਹੁਤ ਵਧੀਆ। ਤੇ ਲਓ ਜੀ, ਫਿਰ ਅਸੀਂ ਰੈਡੀ ਰੂਡੀ ਹੋ ਕੇ ਨਿਕਲ ਗਏ।
ਹਾਂਜੀ ਦੋਸਤੋ, ਅਸੀਂ ਰਾਤ ਬਹੁਤ ਲੇਟ ਹੋ ਗਏ ਸੀ ਤੇ ਹੁਣ ਸਵੇਰੇ ਉੱਠੇ ਆ, ਵਾਹਵਾ ਚਿਰ ਦੇ ਉੱਠੇ ਆ। ਚਲੋ ਤਿਆਰ ਤਿਉਰ ਹੋ ਕੇ ਥੋੜੇ ਫੋਟੋਗ੍ਰਾਫੀ ਕੀਤੀ ਆ। ਬਹੁਤ ਸੋਹਣਾ ਵਿਊ ਹੈਗਾ। ਇਹ ਬਿਆਸ ਦਰਿਆ ਹੈਗਾ। ਅਸੀਂ kullu ਸ਼ਹਿਰ ਦੇ ਵਿੱਚ ਆ ਤੇ ਹੁਣ ਇੱਥੋਂ ਚੱਲਣ ਲੱਗੇ ਆ, ਮਨਾਲੀ ਨੂੰ ਚੱਲੇ ਆ ਤੇ ਬਾਕੀ ਜਿਹੜਾ ਹੈਗਾ ਤੁਹਾਨੂੰ ਦਿਖਾਉਂਦੇ ਰਵਾਂਗੇ।
ਫਿਰ ਅਸੀਂ ਥੋੜ੍ਹਾ ਬਹੁਤਾ ਨਾਸ਼ਤਾ ਕੀਤਾ ਤੇ ਐਦਾਂ ਸੀ ਵੀ ਰਸਤੇ ਵਿੱਚ ਵੀ ਚਲੋ ਗੱਡੀ ਨਹੀਂ ਰੋਕਾਂਗੇ ਹੈ ਨਾ, ਤਾਂ ਕਰਕੇ ਫਿਰ ਬੱਚਿਆਂ ਨੂੰ ਇੱਥੋਂ ਹੀ ਬ੍ਰੇਕਫਾਸਟ ਵਗੈਰਾ ਕਰਾਤਾ ਸੀ।
ਲੋ ਜੀ, ਜ਼ੈਨੂ ਸੌਂ ਗਿਆ ਸੀ। kulluਓਂ ਚੱਲਦੇ ਨਿਕਲਦੇ ਹੀ ਸੌਂ ਗਿਆ ਸੀ, ਹੁਣ ਉੱਠ ਗਿਆ ਜੀ। Say good morning, good morning. ਅੱਛਾ ਅੱਛਾ, ਨਹੀਂ। ਉਹ ਸ਼੍ਰੀਮਾਨ ਜੀ, ਕਿੱਥੇ ਲੁਕੇ ਬੈਠੇ ਹੋ?
ਹੈਲੋ।
ਅਸੀਂ ਤਕਰੀਬਨ ਪਹੁੰਚ ਗਏ ਜੀ, ਮਨਾਲੀ ਪਹੁੰਚਣ ਵਾਲੇ ਆ। ਕਿੰਨਾ ਕੁ ਰਹਿ ਗਿਆ? ਕਿੰਨੀ ਕੁ ਵਾਟ ਰਹਿ ਗਈ?
ਛੇ ਕਿਲੋਮੀਟਰ ਰਹਿ ਗਿਆ ਜੀ ਆਪਣਾ।
ਛੇ ਕਿਲੋਮੀਟਰ ਰਹਿ ਗਿਆ ਮਨਾਲੀ।
ਵੀਹ ਮਿੰਟ ਚ ਪਹੁੰਚ ਜਾਵਾਂਗੇ।
ਹਾਂ, ਵੀਹ ਕੁ ਮਿੰਟਾਂ 'ਚ ਅਸੀਂ ਪਹੁੰਚ ਜਾਣਾ, ਹਾਂ, ਜਾਮ ਹੈਗਾ, ਜਾਮ ਤੁਹਾਨੂੰ ਦਿਖਾਉਣੇ ਆ।
ਕਿਉਂਕਿ ਜਾਮ ਜੂਮ ਲੱਗਿਆ ਹੋਇਆ।
ਲਓ ਜੀ, ਬਸ ਅਸੀਂ ਮਨਾਲੀ ਪਹੁੰਚਣੇ ਵਾਲੇ ਸੀ। ਰਸਤੇ ਦੇ ਵਿੱਚ ਜਾਮ ਬਹੁਤ ਸੀ ਕਿਉਂਕਿ ਵਕੇਸ਼ਨਸ ਹੋਣ ਕਰਕੇ ਨਾ ਕਾਫੀ ਜ਼ਿਆਦਾ ਜਾਮ ਸੀ ਤੇ ਤਕਰੀਬਨ ਸਾਰੇ ਹੀ ਇੱਧਰ ਨੂੰ ਘੁੰਮਣ ਲਈ ਆ ਰਹੇ ਸੀ। ਤਕਰੀਬਨ ਅੱਧੇ ਘੰਟੇ ਬਾਅਦ ਜਾਮ ਖੁੱਲ੍ਹਿਆ।
ਲਓ ਜੀ ਦੋਸਤੋ, ਇਹ ਵਾਈਨ ਸ਼ਾਪ ਆ ਜੀ, ਵਾਈਨ ਸ਼ਾਪ ਆ ਗਈ। ਜਿਹਨੇ ਜਿਹਨੇ ਪੀਣੀ ਹੈ ਤੇ ਲੈ ਸਕਦਾ ਬਾਈ। ਅਸੀਂ ਤੇ ਘਾਹ ਫੂਸ ਖਾਣ ਵਾਲੇ ਬੰਦੇ ਆ, ਤੇ ਜਿਹੜੇ ਸ਼ੌਕੀਨ ਨੇ ਘੁੱਟ ਘੁੱਟ ਲਾਉਣ ਦੇ, ਉਹ ਇੱਥੋਂ ਲੈ ਜਾਂਦੇ ਆ ਫਿਰ। ਪਰ ਇਹ ਵੀ ਥੋੜਾ ਸਟ੍ਰੇਂਜ ਆ, ਇੱਧਰ ਮੰਦਰ ਆ ਬਿਲਕੁਲ ਸਾਹਮਣੇ ਸਾਡੇ, ਤੇ ਮੰਦਰ ਦੇ ਬਿਲਕੁਲ ਆਪੋਜ਼ਿਟ ਸਾਈਡ ਵਾਈਨ ਸ਼ਾਪ ਹੈ। ਥੋੜੀ ਮੈਨੂੰ ਗਲਤ ਗੱਲ ਲੱਗੀ। ਬਾਕੀ ਚਲੋ ਟੂਰਿਸਟ ਪਲੇਸ ਹੈ ਤੇ ਭਾਂਤ ਭਾਂਤ ਦੇ ਲੋਕ ਆਉਂਦੇ ਆ।
ਹੂੰ।
ਹਾਂਜੀ, ਲੈਣੀ ਘੁੱਟ ਘੁੱਟ
ਲੈ ਲਓ,
ਮੇਲ ਦੇ ਫਿਰੋਗੇ।
ਲੈ ਲਓ, ਕੁੱਟ ਕੁੱਟ ਲਾਈ ਲੈਨੇ ਆ।
ਦੇਖੀ ਗੱਡੀ ਪਿੱਛੇ ਜਾ ਰਹੀ ਹੈ।
ਲਓ ਜੀ, ਫਿਰ ਅਸੀਂ ਪਹੁੰਚ ਗਏ ਸੀ ਹੜਿੰਬਾ ਮੰਦਰ। ਇੱਥੇ ਕਾਫੀ ਜ਼ਿਆਦਾ ਪੌੜੀਆਂ ਸੀ, ਸਾਨੂੰ ਚੜ੍ਹਨ 'ਚ ਥੋੜ੍ਹੀ ਜਿਹੀ ਦਿੱਕਤ ਹੋਈ ਕਿਉਂਕਿ ਇੰਨਾ ਕਦੇ ਅਸੀਂ ਤੁਰਦੇ ਨਹੀਂ ਹੈਗੇ ਤਾਂ ਕਰਕੇ। ਅਤੇ ਜ਼ੈਨੂ ਤਾਂ ਇਹਨਾਂ ਦੀ ਗੋਦੀ ਵਿੱਚੋਂ ਹੀ ਨਹੀਂ ਉਤਰਿਆ ਹੈਗਾ। ਹੌਲੀਡੇ ਹੋਣ ਕਰਕੇ ਜਿੱਧਰ ਮਰਜ਼ੀ ਦੇਖ ਲਓ ਤੁਸੀਂ, ਰਸ਼ ਹੀ ਰਸ਼ ਸੀ, ਕਾਫੀ ਜ਼ਿਆਦਾ ਰਸ਼ ਸੀ। ਇੱਥੇ ਮੰਦਰ ਦੇ ਵਿੱਚ ਵੀ ਕਾਫੀ ਜ਼ਿਆਦਾ ਰਸ਼ ਸੀ ਅਤੇ ਪੌੜੀਆਂ ਕਾਫੀ ਜ਼ਿਆਦਾ ਸੀ ਅਤੇ ਹੌਲੀ ਹੌਲੀ ਚਲੋ ਅਸੀਂ ਚੜ੍ਹਦੇ ਗਏ। ਇੱਦਾਂ ਸੀ ਵੀ ਚਲੋ ਮੰਦਰ ਦੇ ਦਰਸ਼ਨ ਕਰ ਲਾਂਗੇ। ਬੱਚਿਆਂ ਨੂੰ ਵੀ ਬਸ ਅਸੀਂ ਹੌਸਲਾ ਦੇ ਕੇ ਉੱਤੇ ਚੜ੍ਹਾਈ ਗਏ ਵੀ ਚਲੋ ਚਲੋ ਥੋੜ੍ਹਾ ਰਹਿ ਗਿਆ, ਚਲੋ ਚਲੋ ਥੋੜ੍ਹਾ ਰਹਿ ਗਿਆ। ਇੱਦਾਂ ਕਰਕੇ ਚਲੋ ਅਸੀਂ ਹੜਿੰਬਾ ਮੰਦਰ ਵੀ ਪਹੁੰਚ ਗਏ ਸੀ। ਜਦੋਂ ਪੌੜੀਆਂ ਚੜ੍ਹ ਰਹੇ ਸੀ, ਪੌੜੀਆਂ ਦੇ ਵਿੱਚ ਮਤਲਬ ਰਸਤੇ 'ਚ ਕਾਫੀ ਜ਼ਿਆਦਾ ਸ਼ੋਪਸ ਵਗੈਰਾ ਵੀ ਸੀ ਹੈ ਨਾ, ਅਤੇ ਉਹ ਸਮਾਨ ਵਗੈਰਾ ਸਾਰਾ ਕੁਛ ਦੇਖਦੇ ਗਏ। ਸਗੋਂ ਜ਼ੈਨੂ ਤਾਂ ਜਿੱਦ ਵੀ ਕਰ ਰਿਹਾ ਸੀ ਵੀ ਮੰਮਾ ਇਹ ਸਮਾਨ ਦਵਾ ਦਿਓ ਮੈਨੂੰ, ਇਹ ਦਵਾ ਦਿਓ। ਅਸੀਂ ਉਹਨੂੰ ਕਹਿ ਰਹੇ ਸੀ ਬੇਟਾ ਕੋਈ ਨਹੀਂ, ਚਲੋ ਆਉਂਦੇ ਹੋਏ ਤੁਹਾਨੂੰ ਦਵਾਵਾਂਗੇ ਸਾਰਾ ਕੁਛ। ਅਤੇ ਚਲੋ ਜੀ, ਅਸੀਂ ਫਿਰ ਹੌਲੀ ਹੌਲੀ ਚੱਲਦੇ ਗਏ, ਚੱਲਦੇ ਗਏ ਅਤੇ ਮੰਦਰ ਪਹੁੰਚ ਗਏ ਸੀ ਫਿਰ ਅਸੀਂ। ਅਤੇ ਚਲੋ ਜੀ, ਇਹ ਜ਼ੈਨੂ ਖੁਸ਼ ਹੋ ਗਿਆ ਮੰਦਰ ਦੇਖ ਕੇ ਵੀ ਹਾਂ ਪਹੁੰਚ ਹੀ ਗਏ ਆਖਿਰਕਾਰ। ਤੁਸੀਂ ਆਪ ਹੀ ਦੇਖ ਸਕਦੇ ਹੋ ਵੇ ਕਿੰਨਾ ਜ਼ਿਆਦਾ ਰਸ਼ ਹੈ ਇੱਥੇ। ਮੱਥਾ ਟੇਕਣ ਵਾਸਤੇ ਵੀ ਇੱਥੇ ਕਾਫੀ ਜ਼ਿਆਦਾ ਵੱਡੀ ਲਾਈਨ ਲੱਗੀ ਹੋਈ ਸੀ ਅਤੇ ਗਰਮੀ ਵੀ ਬਹੁਤ ਜ਼ਿਆਦਾ ਸੀ ਉਸ ਦਿਨ। ਅਤੇ ਫਿਰ ਜ਼ੈਨੂ ਨੇ ਜਿੱਦ ਕੀਤੀ ਵੀ ਮੈਂ ਰੈਬਿਟ ਨਾਲ ਪਿਕਸ ਖਿਚਾਉਣੀ ਹੈਗੀ। ਇਹ ਕਹਿੰਦੇ ਵੀ ਚਲੋ ਕੋਈ ਨਹੀਂ, ਆਪਾਂ ਮੱਥਾ ਟੇਕਣ ਤਾਂ ਜਾ ਹੀ ਰਹੇ ਹਾਂ, ਮੱਥਾ ਟੇਕਣਾ ਹੀ ਆ, ਪਹਿਲਾਂ ਚਲੋ ਬੱਚਿਆਂ ਦੀ ਇੱਕ ਅੱਧੀ ਇੱਧਰ ਪਿਕਸ ਕਰਵਾ ਦਈਏ। ਅਤੇ ਰੈਬਿਟ ਲੈ ਕੇ ਫਿਰ ਜ਼ੈਨੂ ਨੇ, ਪ੍ਰੀਤ ਨੇ ਅਤੇ ਇੱਕ ਨੇ ਪਿਕਸ ਕਰਵਾਈ। ਮੈਨੂੰ ਤਾਂ ਹਜੇ ਇਹ ਚੱਕਦੇ ਹੋਏ ਡਰ ਹੀ ਲੱਗਦਾ ਸੀ, ਪਰ ਜ਼ੈਨੂ ਨੇ ਹੈਂਡ ਲਾ ਲਿਆ ਸੀ ਅਤੇ ਉਦੋਂ ਬਾਅਦ ਏਕਨ ਵੀ ਕਲੋਜ਼ ਆ ਗਿਆ ਸੀ ਅਤੇ ਇਹਨਾਂ ਜਾਣਿਆਂ ਨੇ ਪਿਕਸ ਕਰਵਾਈ। ਇਹ ਹੈ ਜੀ ਮੰਦਰ, ਹੜਿੰਬਾ ਮੰਦਰ। ਇੱਥੇ ਬਹੁਤ ਲੋਕ ਜਦੋਂ ਵੀ ਮਨਾਲੀ ਆਉਂਦੇ ਨੇ ਨਾ ਘੁੰਮਣ ਲਈ ਤਾਂ ਇੱਥੇ ਮੰਦਰ ਦੇ ਵਿੱਚ ਜ਼ਰੂਰ ਆਉਂਦੇ ਨੇ ਅਤੇ ਇੱਥੇ ਦਰਸ਼ਨ ਕਰਦੇ ਨੇ। ਅਤੇ ਇਹਦੇ ਨਾਲ ਨਾਲ ਇੱਕ ਪਾਰਕ ਵੀ ਬਣਿਆ ਹੋਇਆ ਘੁੰਮਣ।
ਦਰਸ਼ਨ ਕਰ ਲਓ ਹੜਿੰਬਾ ਮੰਦਰ, ਬਹੁਤ ਮਸ਼ਹੂਰ ਹੈ। ਮਨਾਲੀ ਆਓ ਤੇ ਜ਼ਰੂਰ ਆ ਕੇ ਜਾਇਓ। ਵੈਸੇ ਜੈ।
ਬਾਕੀ ਰਸ਼ ਬਹੁਤ ਹੈ ਇੱਥੇ, ਰਸ਼ ਬਹੁਤ ਹੈ, ਮੱਥਾ ਟੇਕਣ ਨੂੰ ਤਾਂ ਬਹੁਤ ਸਮਾਂ ਲੱਗ ਜਾਣਾ।
ਰਸ਼ ਬਹੁਤ ਹੈ, ਬਹੁਤ ਜ਼ਿਆਦਾ ਰਸ਼।
ਇਹ ਤੁਹਾਨੂੰ ਬਾਹਰੋਂ ਦਿਖਾ ਦਿਖਾਉਨੇ ਆ। ਵੈਸੇ ਵੀ ਅੰਦਰ ਮੋਬਾਈਲ ਅਲਾਊਡ ਨਹੀਂ ਹੈਗਾ, ਇਸ ਕਰਕੇ ਫਿਰ ਅੰਦਰ ਜਦੋਂ ਜਾਵਾਂਗੇ ਉਹ ਤੁਹਾਨੂੰ ਦਿਖਾ ਨਹੀਂ ਸਕਦੇ।
ਹਾਂਜੀ, ਅੰਦਰ ਕੈਮਰਾ ਨਾ ਅਲਾਓ ਨਹੀਂ ਸੀ ਹੈਗਾ, ਤਾਂ ਕਰਕੇ ਫਿਰ ਤੁਹਾਨੂੰ ਅੰਦਰੋਂ ਦਰਸ਼ਨ ਨਹੀਂ ਕਰਵਾ ਸਕੇ, ਤਾਂ ਕਰਕੇ ਤੁਹਾਨੂੰ ਬਾਹਰੋਂ ਹੀ ਦਰਸ਼ਨ ਕਰਵਾ ਰਹੇ ਹਾਂਗੇ। ਅਤੇ ਇੱਥੇ ਵੀ ਲੋਕਾਂ ਦਾ ਕਾਫੀ ਜ਼ਿਆਦਾ ਰਸ਼ ਸੀ ਅਤੇ ਇੱਥੋਂ ਵੀ ਮੱਥਾ ਟੇਕ ਰਹੇ ਸੀ। ਅਤੇ ਜੋ ਇੱਕ ਦੋ ਪਰਸਨ ਹੋਰ, ਇੱਕ ਦੋ ਵੀ ਕਿਉਂ, ਕਾਫੀ ਪਰਸਨ ਇੱਦਾਂ ਦੇ ਸੀ ਜੋ ਅੰਦਰ ਮਤਲਬ ਫੋਨ ਨਹੀਂ ਯੂਜ਼ ਕੀਤਾ ਜਿਨ੍ਹਾਂ ਨੇ, ਉਹ ਬਾਹਰੋਂ ਹੀ ਵੀਡੀਓ ਸ਼ੂਟ ਵਗੈਰਾ ਕਰ ਰਹੇ ਸੀ। ਕਈ ਜਣੇ ਤਾਂ ਮਤਲਬ ਲਾਈਨ ਜ਼ਿਆਦਾ ਲੱਗੀ ਹੋਈ ਸੀ, ਅੰਦਰ ਨਹੀਂ ਗਏ ਮੱਥਾ ਟੇਕਣ ਵਾਸਤੇ, ਤਾਂ ਉਹ ਬਾਹਰੋਂ ਹੀ ਮੱਥਾ ਟੇਕ ਟੇਕ ਕੇ ਵਾਪਸ ਹੋ ਰਹੇ ਸੀ। ਅਤੇ ਲਓ ਜੀ, ਅਸੀਂ ਵੀ ਮੱਥਾ ਟੇਕ ਲਿਆ ਸੀ। ਫਿਰ ਉਦੋਂ ਬਾਅਦ ਅਸੀਂ ਜਾਣਾ ਸੀ ਪਾਰਕ ਦੇ ਵਿੱਚ। ਇਹਦੇ ਨਾਲ ਹੀ ਇੱਕ ਪਾਰਕ ਹੈ, ਉੱਥੇ ਕਾਫੀ ਜ਼ਿਆਦਾ ਸਵਿੰਗਸ ਵਗੈਰਾ ਲੱਗੇ ਹੋਏ ਨੇ। ਬੱਚੇ ਵੀ ਜਿੱਦ ਕਰ ਰਹੇ ਸੀ ਵੀ ਉੱਧਰ ਨੂੰ ਜਾਣਾ। ਇੱਥੇ ਪਾਰਕ ਦੇ ਵਿੱਚ ਜਾਣ ਵਾਸਤੇ ਵੀ ਟਿਕਟ ਲੈਣੀ ਪੈਂਦੀ ਸੀ। ਅਤੇ ਚਲੋ ਫਿਰ ਹੁਣ ਬੱਚਿਆਂ ਕਰਕੇ ਸਾਰਾ ਕੁਛ ਕਰਨਾ ਹੀ ਪੈਂਦਾ ਈ। ਬੱਚੇ ਜਿੱਦ ਕਰ ਰਹੇ ਸੀ, ਫਿਰ ਉਹਨਾਂ ਨੂੰ ਤਾਂ ਲੈ ਕੇ ਜਾਣਾ ਹੀ ਸੀ। ਜੇ ਇੰਨੀ ਦੂਰ ਹੁਣ ਘੁੰਮਣ ਆਏ ਆ, ਫਿਰ ਕਿਉਂ ਛੋਟੀ ਛੋਟੀ ਗੱਲਾਂ ਪਿੱਛੇ ਬੱਚਿਆਂ ਨੂੰ ਨਾਰਾਜ਼ ਕਰਨਾ ਗਾ। ਅਤੇ ਲਓ ਜੀ, ਇਹਨਾਂ ਨੇ ਟਿਕਟ ਵਗੈਰਾ ਲੈ ਲਈਆਂ ਸੀ ਅਤੇ ਫਿਰ ਅਸੀਂ ਉੱਪਰ ਗਏ ਹੌਲੀ ਹੌਲੀ, ਕਿਉਂਕਿ ਪਹਿਲਾਂ ਵੀ ਕਾਫੀ ਜ਼ਿਆਦਾ ਚੜ੍ਹਾਈ ਅਸੀਂ ਚੜ੍ਹ ਲਈ ਸੀ, ਉਹਦੇ ਕਰਕੇ ਲੈਗਜ਼ ਵਗੈਰਾ ਪੇਨ ਹੋਣ ਲੱਗ ਗਈਆਂ ਸੀ। ਕਿਉਂਕਿ ਕਈਆਂ ਦੀ ਰੂਟੀਨ ਬਣੀ ਹੁੰਦੀ ਹੈ ਤੁਰਨ ਫਿਰਨ ਦੀ, ਕਈਆਂ ਦੀ ਨਹੀਂ ਹੁੰਦੀ। ਸਾਡੀ ਤਾਂ ਬਿਲਕੁਲ ਵੀ ਰੂਟੀਨ ਨਹੀਂ ਹੈਗੀ, ਨਾ ਕੋਈ ਐਕਸਰਸਾਈਜ਼ ਵਗੈਰਾ ਕਰਦੇ ਆਂਗੇ, ਤਾਂ ਕਰਕੇ ਬਿਲਕੁਲ ਵੀ ਰੂਟੀਨ ਨਹੀਂ ਹੈਗੀ ਸਾਡੀ। ਅਤੇ ਲੋ ਜੀ, ਇਹ ਹੈਗਾ ਵਨ ਵਿਹਾਰ। ਤੁਸੀਂ ਦੇਖ ਸਕਦੇ ਹੋ, ਇੱਥੇ ਵੀ ਅਸੀਂ ਮਸਾਂ ਹੀ ਚੜ੍ਹ ਰਹੇ ਆਂਗੇ, ਕਿਉਂਕਿ ਪਹਿਲਾਂ ਵੀ ਕਾਫੀ ਜ਼ਿਆਦਾ ਅਸੀਂ ਪੌੜੀਆਂ ਚੜ੍ਹ ਕੇ ਆਏ ਸੀ। ਅਤੇ ਜ਼ੈਨੋ ਨੂੰ ਵੀ ਸ਼ਰਾਰਤਾਂ ਕਰਦੇ ਹੋਏ ਉੱਪਰ ਲੈ ਕੇ ਜਾ ਰਹੇ ਆਂਗੇ, ਕਿਉਂਕਿ ਬੱਚੇ ਤੁਰਦੇ ਹੀ ਨਹੀਂ ਹੈਗੇ, ਫਿਰ ਉਹਨਾਂ ਨੂੰ ਸ਼ਰਾਰਤਾਂ ਦੇ ਨਾਲ ਹੀ ਉੱਪਰ ਲੈ ਕੇ ਜਾਣਾ ਪੈਂਦਾ ਗਾ ਵੀ ਉਹ ਆ ਗਿਆ, ਦੇਖੋ ਸਵਿੰਗਸ ਆ ਗਏ, ਤੁਹਾਨੂੰ ਦਵਾਵਾਂਗੇ। ਅਤੇ ਅਸੀਂ ਪਹੁੰਚ ਗਏ ਸੀ ਉੱਪਰ। ਫਿਰ ਉਹ ਤੋਂ ਬਾਅਦ ਬੱਚਿਆਂ ਨੇ ਝੂਟੇ ਵਗੈਰਾ ਲਿੱਤੇ। ਬੱਚੇ ਬਹੁਤ ਖੁਸ਼ ਹੋ ਰਹੇ ਸੀ ਅਤੇ ਬੱਚਿਆਂ ਨੂੰ ਦੇਖ ਕੇ ਚਲੋ ਆਪਣੇ ਆਪ ਨੂੰ ਵੀ ਖੁਸ਼ੀ ਹੁੰਦੀ ਹੈਗੀ ਵੀ ਹਾਂ ਬੱਚੇ ਇੰਜੋਏ ਕਰ ਰਹੇ ਨੇ, ਵੀ ਉਹਨਾਂ ਦੇ ਮਨ ਦੇ ਵਿੱਚ ਇਹ ਨਾ ਜਾਵੇ ਵੀ ਹਾਂ ਅਸੀਂ ਇੰਨੀ ਦੂਰ ਆਏ ਵੀ ਹਾਂ ਅਤੇ ਸਾਨੂੰ ਮੰਮਾ ਡੈਡੀ ਨੇ ਇੰਜੋਏ ਵੀ ਨਹੀਂ ਕਰਨ ਦਿੱਤਾ ਹੈਗਾ। ਅਤੇ ਲੋ ਜੀ, ਉਦੋਂ ਬਾਅਦ ਅਸੀਂ ਥੋੜ੍ਹੀ ਦੇਰ ਬੈਠ ਕੇ ਰੈਸਟ ਕੀਤੀ। ਜ਼ੈਨੋ ਬਹੁਤ ਜ਼ਿਆਦਾ ਸ਼ਰਾਰਤਾਂ ਕਰਦਾ ਇਹ ਸਗੋਂ ਏਕਨ ਦੇ ਕੰਧੇੜੇ 'ਤੇ ਹੀ ਚੜ੍ਹ ਕੇ ਬੈਠ ਗਿਆ, ਮੰਮਾ ਮੈਂ ਤਾਂ ਏਕਨ ਵੀਰ ਜੀ ਨਾਲ ਹੀ ਬੈਠਣਾ। ਉਂਝ ਸਾਰੇ ਰਸਤੇ ਨੂੰ ਮਾਰਦਾ ਕੁੱਟਦਾ ਹੁੰਦਾ ਗਾ। ਫਿਰ ਅਸੀਂ ਥੋੜ੍ਹਾ ਜਿਹਾ ਹੋਰ ਉੱਪਰ ਗਏ, ਕਿਉਂਕਿ ਬੱਚੇ ਕਹਿੰਦੇ, ਇਹ ਵੀ ਕਹਿੰਦੇ ਵੀ ਆਪਾਂ ਹੋਰ ਥੋੜ੍ਹੀਆਂ ਬਹੁਤ ਪਿਕਸ ਵਗੈਰਾ ਲੈਣੀਆਂ ਨੇ, ਤਾਂ ਕਰਕੇ ਅਸੀਂ ਥੋੜ੍ਹਾ ਜਿਹਾ ਹੋਰ ਉੱਪਰ ਗਏ। ਇਸ ਤੋਂ ਜ਼ਿਆਦਾ ਸਾਡੇ ਤੋਂ ਹੋਰ ਨਹੀਂ ਸੀ ਚੜ੍ਹਿਆ ਜਾਂਦਾ।
ਛੋਟੇ ਬੱਚਿਆਂ ਵਾਲੀ ਸਲਾਈਡ। ਅੱਛਾ।
Yellow D.
Yellow ਦੀ।
Yellow ਦੀਦੀ।
ਦੀਦੀ ਫੜ ਲਓ।
ਉਹ ਨਹੀਂ ਫੜਦੀ।
ਦੀਦੀ, ਆ ਦੇਖੋ।
ਤੇ ਲਓ ਜੀ, ਫਿਰ ਅਸੀਂ ਪ੍ਰੋਗਰਾਮ ਬਣਾਇਆ ਵੀ ਹੁਣ ਅਸੀਂ ਚੱਲਾਂਗੇ ਮਨੀਕਰਨ ਸਾਹਿਬ, ਤੇ ਤੁਹਾਨੂੰ ਨੈਕਸਟ ਡੇ ਫਿਰ ਮਨੀਕਰਨ ਸਾਹਿਬ ਦਾ ਵਲੌਗ ਦਿਖਾਵਾਂਗੇ। ਤੇ ਤੁਹਾਨੂੰ ਜੇ ਵਲੌਗ ਵਧੀਆ ਲੱਗਿਆ ਤਾਂ ਪਲੀਜ਼ ਲਾਈਕ ਤੇ ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਤੇ ਮਿਲਦੇ ਹਾਂ ਤੁਹਾਨੂੰ ਨੈਕਸਟ ਡੇ, ਸ਼੍ਰੀ ਮਨੀਕਰਨ ਸਾਹਿਬ ਦਾ ਵਲੌਗ ਦਿਖਾਵਾਂਗੇ ਤੁਹਾਨੂੰ। Bye bye.